ਆ ਗਏ ਤੁਸੀਂ?
ਹਾਂਜੀ।
ਅੱਜ ਜਲਦੀ ਕਿਵੇਂ ਆ ਗਏ?
ਉਹ ਬਸ ਟਾਈਮ ਨਾਲ ਕੰਮ ਨਿਬੜ ਗਿਆ ਸੀਗਾ, ਤਾਂ ਕਰਕੇ ਛੇਤੀ ਆ ਗਈ। ਬਾਕੀ ਕੁਛ ਨਾ, ਤੁਹਾਡਾ ਦੋਸਤ ਮੈਨੂੰ ਮਿਲ ਗਿਆ ਸੀ, ਉਹ ਮੈਨੂੰ ਉਤਾਰ ਗਿਆ।
ਉਹੀ ਤਾਂ ਮੈਂ ਗੱਲ ਕਰ ਰਿਹਾ ਵੀ ਤੁਹਾਨੂੰ ਛੱਡ ਕੇ ਕੌਣ ਗਿਆ ਗਾ ਘਰੇ?
ਪਤਾ ਨਹੀਂ, ਮੈਂ ਵੀ ਨਹੀਂ ਸੀ ਜਾਣਦੀ ਹੈਗੀ। ਬਸ ਉਹ ਮੈਨੂੰ ਜਾਣਦਾ ਸੀਗਾ ਤੇ ਤੁਹਾਨੂੰ ਜਾਣਦਾ ਸੀ, ਮੈਂ ਨਹੀਂ ਸੀ ਜਾਣਦੀ ਹੈਗੀ ਉਹਨੂੰ। ਆਏਂ ਨਹੀਂ ਸੀ ਪਤਾ ਵੀ ਕੌਣ ਸੀਗਾ ਉਹ।
ਇਹੋ ਜਿਹਾ ਮੇਰਾ
ਬਟ ਮੈਨੂੰ ਭਾਬੀ ਕਹਿੰਦਾ ਸੀਗਾ।
ਇਹੋ ਜਿਹਾ ਮੇਰਾ ਕਿਹੜਾ ਦੋਸਤ ਹੋਇਆ?
ਮੈਂ ਸੋਚਿਆ ਵੀ ਤੁਹਾਡਾ ਦੋਸਤ ਹੋਊਗਾ।
ਕਿਤੇ ਤੁਸੀਂ ਨਾ ਜਾਣਦੇ ਹੋ ਉਹਨੂੰ, ਮੈਂ ਨਾ ਜਾਣਦਾ ਹੋਵਾਂ।
ਨਹੀਂ ਨਹੀਂ, ਮੈਂ ਤਾਂ ਜਾਣਦੀ ਨਹੀਂ, ਤੁਸੀਂ ਜਾਣਦੇ ਹੋਵੋਗੇ, ਤੁਹਾਡਾ ਹੀ ਦੋਸਤ ਹੈਗਾ ਉਹ।
ਅੱਛਾ, ਤੁਹਾਨੂੰ ਕਿੰਨੇ ਵਾਰ ਕਿਹਾ ਹੈਗਾ, ਜੇ ਆਉਣਾ ਹੁੰਦਾ ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਗੁਆਂਢੀ ਦਾ ਮੋਟਰਸਾਈਕਲ ਲੈ ਕੇ ਆ ਜਾਊਂਗਾ।
ਚੱਲ ਫੇਰ ਕੀ ਹੋ ਗਿਆ ਜੇ ਮੈਂ ਨਾਲ ਬਹਿ ਕੇ ਆ ਗਈ? ਓਹੋ, ਮੈਂ ਕਾਹਤੋਂ ਕਿਸੇ ਗੈਰ ਮੁੰਡੇ ਨਾਲ ਆਉਂਗੀ? ਨਾਲੇ ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ ਹਨਾ?
ਨਾ, ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਤੇ ਸ਼ੱਕ ਨਹੀਂ ਕਰ ਰਿਹਾ, ਬਸ ਮੈਨੂੰ ਨਾ ਫਿਕਰ ਹੁੰਦੀ ਆ ਵੀ ਐਵੇਂ ਜੇ ਕੋਈ ਹੋਰ ਮੁੰਡਾ ਹੋਇਆ ਵੀ ਆਂਢੀ ਗੁਆਂਢੀ ਕੀ ਕਹਿਣਗੇ ਵੀ ਇਹਨਾਂ ਦੀ ਬਹੂ ਨੂੰ ਕੌਣ ਛੱਡ ਕੇ ਆਉਂਦਾ। ਨਾਲੇ ਜੇ ਮੈਂ ਸ਼ੱਕ ਕਰਨਾ ਹੁੰਦਾ ਫਿਰ ਮੈਂ ਵਿਆਹ ਤੋਂ ਬਾਅਦ ਤੁਹਾਨੂੰ ਕਿਉਂ ਪੜ੍ਹਨ ਲਾਉਂਦਾ?
ਤਾਂ ਹੀ ਤਾਂ ਕਹਿੰਦੀ ਆ, ਇਸ ਕੋਲੋਂ ਤਾਂ ਨਾ ਤੁਸੀਂ ਬਹੁਤ ਵਧੀਆ ਹੋਗੇ। ਚੱਲ ਕੋਈ ਨਹੀਂ, ਮੈਂ ਚਾਹ ਚੂਹ ਬਣਾਉਣੀ ਆ ਤੇ ਤੁਸੀਂ ਵੀ ਆ ਜਾਓ, ਚਾਹ ਪੀ ਲਿਓ।
ਹਾਂ, ਚਲੋ ਵੀ ਚਲੋ ਤੁਸੀਂ। ਜੋਤੀ ਨੂੰ ਕੌਣ ਛੱਡਣ ਆਇਆ ਹੋਇਆ ਮੁੰਡਾ? ਸਮਝ ਚੋਂ ਬਾਹਰ ਆ ਕੰਮ। ਇਹ ਨਾਲੇ ਇਹੋ ਜਿਹਾ ਮੇਰਾ ਕਿਹੜਾ ਦੋਸਤ ਹੈਗਾ ਜਿਹੜਾ ਮੈਨੂੰ ਜਾਣਦਾ ਨਹੀਂ, ਜਿਹੜਾ ਮੈਨੂੰ ਜਾਣਦਾ ਤੇ ਇਹਨੂੰ ਜਾਣਦਾ ਨਹੀਂਗਾ। ਤੇ ਨਾਲੇ ਜੇ ਕੋਈ ਮੇਰਾ ਦੋਸਤ ਹੁੰਦਾ ਉਹ ਅੰਦਰ ਆਉਂਦਾ। ਸਮਝ ਚੋਂ ਬਾਹਰ ਆ ਕੰਮ।
ਆ ਗਈ ਪੁੱਤ?
ਹਾਂ ਮੰਮੀ।
ਚਾਹ ਦੇਵਾਂ ਤੈਨੂੰ?
ਬਣਾ ਲਈ ਸੀ ਚਾਹ? ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਬਣਾ ਲੈਂਦੀ ਆ।
ਹਾਂ, ਚਾਹ ਤਾਂ ਮੈਂ ਨਾ ਕੋਈ ਨਹੀਂ, ਚਾਹ ਤਾਂ ਮੈਂ ਬਣਾ ਲਈ, ਮੈਂ ਕਿਹਾ ਠੰਡ ਚੋਂ ਆਊਗੀ।
ਚੱਲ ਕੋਈ ਨਹੀਂ।
ਉਹ ਮੋਟਰਸਾਈਕਲ ਤੇ ਕੌਣ ਆਇਆ?
ਲੈ ਮੰਮੀ, ਉਹੀ ਗੱਲ ਤਾਂ ਪਹਿਲਾਂ ਮੈਨੂੰ ਲੱਕੀ ਪੁੱਛ ਕੇ ਹਟਿਆ ਵੀ ਤੈਨੂੰ ਤਾਰਨ ਕੌਣ ਆਇਆ ਸੀ। ਉਹ ਤਾਂ ਮੰਮੀ ਪਤਾ ਨਹੀਂ ਕੋਈ ਲੱਕੀ ਦਾ ਨਾ ਦੋਸਤ ਸੀਗਾ ਤੇ ਮੈਂ ਉਹਨੂੰ ਜਾਣਦੀ ਨਹੀਂ ਸੀਗੀ ਵੀ ਕੌਣ ਹੈ। ਮੈਂ ਤਾਂ ਤੁਰੀ ਆਉਂਦੀ ਸੀ, ਮੈਨੂੰ ਕਹਿੰਦਾ ਭਾਬੀ ਸਤਿ ਸ਼੍ਰੀ ਅਕਾਲ, ਮੈਂ ਕਿਹਾ ਸਤਿ ਸ਼੍ਰੀ ਅਕਾਲ। ਬਸ ਇੰਨੇ ਚ ਮੈਨੂੰ ਮੋਟਰਸਾਈਕਲ ਤੇ ਬਿਠਾਈ, ਕੋਈ ਨਹੀਂ ਕਹਿੰਦਾ ਮੈਂ ਘਰੇ ਲਾ ਦਿੰਦਾ, ਤੇ ਮੈਨੂੰ ਘਰੇ ਛੱਡ ਗਿਆ।
ਉਹ ਤਾਂ ਐਂ ਆ, ਇਹਦੇ ਦੋਸਤ ਜਿੰਨੇ ਵੀ ਹੈਗੇ ਆ, ਘਰੇ ਆ ਕੇ ਜਾਂਦੇ ਨੇ, ਨਾਲੇ ਉਹਨੂੰ ਐ ਪਤਾ ਹੀ ਆ ਵੀ ਲੱਕੀ ਘਰੇ ਆਗਾ, ਮਿਲ ਕੇ ਜਾਂਦਾ।
ਮੰਮੀ ਕਈ ਵਾਰ ਨਾ ਬੰਦੇ ਨੂੰ ਕਾਹਲੀ ਹੁੰਦੀ ਆ, ਅਗਲਾ ਸਿੱਧਾ ਹੀ ਲੰਘ ਗਿਆ ਹੋਊਗਾ।
ਚਲ ਊਂ ਤਾਂ ਮੈਨੂੰ ਕੋਈ ਡਰ ਨਹੀਂ ਪੁੱਤ, ਮੈਂ ਤਾਂ ਐ ਕਹਿੰਦੀ ਆ, ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਨਾਲੇ ਤੂੰ ਨਵੀਂ ਨਵੇਲੀ ਆ ਪੁੱਤ, ਐ ਨਾ ਚੜ ਕੇ ਆਇਆ ਕਰਦੀ ਬਣ ਕੇ।
ਮੰਮੀ ਐਂ ਕੀ ਹੁੰਦਾ, ਜਦੋਂ ਲੱਕੀ ਨੂੰ ਵਧੀਆ ਜਾਣਦੇ ਨੇ ਫਿਰ ਕੀ ਹੁੰਦਾ ਹੈ?
ਨਹੀਂ ਉਹ ਗੱਲ ਕਰਦੀ ਆ ਪੁੱਤ, ਮੈਨੂੰ ਐ ਆ ਮਾੜਾ ਲੈ ਕਰ, ਅੱਜ ਕੱਲ੍ਹ ਲੋਕ ਹੀ ਦੇਖ ਕੇ ਕਹਿ ਦੇਣਗੇ ਮੋਟਰਸਾਈਕਲ ਤੇ ਚੜੀ ਫਿਰਦੀ ਆ। ਤੈਨੂੰ ਨਹੀਂ ਪਤਾ ਪੁੱਤ, ਤੂੰ ਹਜੇ ਨਿਆਣੀ ਆ।
ਚੱਲ ਕੋਈ ਨਹੀਂ ਮੰਮੀ, ਅੱਗੇ ਤੋਂ ਨਹੀਂ ਆਉਂਦੀ ਹੈਗੀ, ਫਿਰ ਹੋਰ ਕੀ ਆ।
ਚੱਲ ਕੋਈ ਨਹੀਂ, ਮੈਂ ਚਾਹ ਦੀ ਘੁੱਟ ਲਿਆਉਣੀ ਆ, ਰੋਟੀ ਖਾਏਂਗੀ?
ਨਹੀਂ ਨਹੀਂ, ਰੋਟੀ ਤਾਂ ਨਹੀਂ ਮੈਂ ਖਾਣੀ, ਬਸ ਚਾਹ ਹੀ ਦੇ ਦਿਓ।
ਚਾਹ ਲਿਆ ਲੈਣੀ ਆ, ਕੋਈ ਨੀ। ਚੰਗਾ ਆਹ ਹੁਣੀ ਕਰੀ ਸੀਗੀ।
ਸੱਚ ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਮੇਰੇ ਫੋਨ 'ਚ ਰੀਚਾਰਜ ਕਰਾ ਦੋਗੇ?
ਰੀਚਾਰਜ?
ਹੂੰ।
ਕਿਉਂ, ਕੀ ਕਰਨਾ ਰੀਚਾਰਜ ਦਾ?
ਉਹ ਕੁਛ ਨਹੀਂ, ਜਦੋਂ ਕਈ ਵਾਰ ਨਾ ਹੱਥੋਂ ਆਉਣੀ ਹੁੰਦੀ ਆ ਤਾਂ ਤੁਹਾਨੂੰ ਫੋਨ ਫਾਨ ਲਾਉਣਾ ਪੈ ਜਾਂਦਾ ਹੈਗਾ, ਤਾਂ ਕਰਕੇ।
ਆ ਨਾਲ ਤਾਂ ਸ਼ਹਿਰ ਆ ਆਪਣੇ, ਫੋਨ ਕਾਹਦੇ ਵਾਸਤੇ ਲਾਉਣਾ ਹੁੰਦਾ ਗਾ?
ਲੈ ਕਈ ਵਾਰ ਕੋਈ ਗੱਲਬਾਤ ਹੋ ਜਾਂਦੀ ਆ, ਹੁਣ ਬੰਦਾ ਫੋਨ ਤਾਂ ਕਰ ਨਹੀਂ, ਫਿਰ ਫੋਨ ਦਾ ਸੁੱਖ ਸਹਾਰਾ ਕੀ ਆ? ਤਾਂ ਫੋਨ ਹੀ ਨਹੀਂ ਕਰਨ ਦੇਣਾ ਤੁਸੀਂ।
ਜੇ ਤੁਸੀਂ ਫੋਨ ਹੀ ਘਰੇ ਰੱਖ ਜਿਆ ਕਰੋ, ਜਦੋਂ ਪੜ੍ਹ ਕੇ ਆ ਗਏ ਤਾਂ ਚੱਕ ਲਿਆ ਕਰੋ ਆ ਕੇ।
ਲੈ ਉਹੀ ਤਾਂ ਕਹਿੰਦੀ ਆ ਵੀ ਜੇ ਰਾਹ 'ਚ ਕੋਈ ਗੱਲਬਾਤ ਹੋ ਜੇ ਫੇਰ।
ਚੱਲ ਕੋਈ ਨਾ, ਮੈਂ ਕਰਵਾਇਆ ਆਉਣਾ ਰਿਚਾਰਜ।
ਐਵੇਂ ਤਾਂ ਨਾ ਤੁਸੀਂ ਸੱਚੀ ਬਹੁਤ ਚੰਗੇ ਹੋ। ਚੱਲ ਕੋਈ ਨਹੀਂ।
ਹਾਂ, ਮੈਂ ਕਰਵਾਇਆ ਆਊਂ।
ਠੀਕ ਹੈ।
ਫੋਨ 'ਚ ਰਿਚਾਰਜ ਕਰਾਉਣ ਦੀ ਇਹਨੂੰ ਹੁਣ ਕੀ ਲੋੜ ਪੈ ਗਈ ਇੱਕੇ ਲਗਤ? ਕਿਤੇ ਇਹ ਫੋਨ ਲਾਉਣ ਵਾਸਤੇ ਤਾਂ ਨਹੀਂ ਰਿਚਾਰਜ ਕਰ ਰਹੀ? ਸ਼ਾਇਦ ਇਹਨੂੰ ਐਂ ਲੱਗਦਾ ਹੋਵੇ ਮੈਂ ਫੋਨ ਲਾ ਲਿਆ ਕਰੂੰ। ਮਾਂ।
ਹਾਂ ਪੁੱਤ।
ਮਾਂ, ਤੂੰ ਦੇਖਿਆ ਨਹੀਂ ਗਲੀ ਦੇ ਵਿੱਚ ਕੌਣ ਮੁੰਡਾ ਸੀ ਜਿਹੜਾ ਨੂੰ ਛੱਡ ਕੇ ਗਿਆ?
ਲੈ ਮੈਂ ਤਾਂ ਪੁੱਤ ਚਾਹ ਬਣਾਈ ਜਾਂਦੀ ਸੀ, ਉਹ ਆਇਆ ਕਹਿੰਦੀ ਸੀ, ਕਹਿੰਦੀ ਲੱਕੀ ਦਾ ਦੋਸਤ ਸੀਗਾ ਕੋਈ ਹੋਰ ਮੁੰਡਾ।
ਇਹੋ ਜਿਹਾ ਤਾਂ ਮਾਂ ਮੇਰਾ ਕੋਈ ਦੋਸਤ ਹੀ ਨਹੀਂ ਹੈਗਾ ਜਿਹੜਾ ਘਰੇ ਆ ਕੇ ਇਹਨੂੰ ਛੱਡ ਜੇ ਤੇ ਮੈਨੂੰ ਬੁਲਾਏ ਬਿਨਾਂ ਤੇ ਜਾਂ ਘਰੇ ਆਏ ਬਿਨਾਂ ਵਗ ਜੇ।
ਹਾਂ, ਇਹ ਤਾਂ ਮੈਂ ਵੀ ਗੱਲ ਇਹਨੂੰ ਸਮਝਾਈ ਸੀਗੀ, ਨਾਲੇ ਮੈਂ ਇਹ ਵੀ ਸਮਝਾਇਆ ਵੀ ਪੁੱਤ ਤੂੰ ਨਵੀਂ ਨਵੀਂ ਆਈ ਆ, ਵੀ ਐ ਨੀ ਮੋਟਰਸਾਈਕਲ ਤੇ ਕਿਸੇ ਤੇ ਚੜੀਦਾ ਹੁੰਦਾ, ਨਾਲੇ ਟਾਈਮ ਮਾੜਾ ਹੈ। ਬਾਕੀ ਸਿਰਾ ਤੈਨੂੰ ਪਤਾ ਅੱਜ ਕੱਲ੍ਹ ਪਿੰਡ ਦਾ ਮਾਹੌਲ ਹੈ ਇਹ।
ਹਾਂ ਮਾਂ, ਕੀ ਡੋਲੇ ਤੂੰ ਇੱਥੇ? ਆਹ ਸਮੈਲ ਜੀ ਕਾਹਦੀ ਆ ਰਹੀ ਆ?
ਲੈ ਮੈਂ ਕੀ ਡੋਲਣਾ ਦੇ, ਮੈਂ ਤਾਂ ਸੁੰਬਰ ਕੇ ਹਟੀ ਹਾਂ। ਇੱਕ ਗੱਲ ਕਹਾਂ?
ਹਾਂ।
ਅੱਜ ਜਦੋਂ ਕੋਲੇ ਖੜੀ ਸੀ ਨਾ ਜੋਤੀ, ਸਮੈਲ ਜੀ ਹੋਰੋਂ ਹੋਰੋਂ ਜਿਹੀ ਆਈ ਜਾਂਦੀ ਸੀ ਇਹਦੇ ਚ।
ਹਾਂ ਹਨਾ, ਉੱਪਰੀ ਉੱਪਰੀ ਸਮੈਲ, ਜਿਵੇਂ ਕੋਈ ਸੈਂਟ ਲੱਗਿਆ ਹੁੰਦਾ।
ਹੂੰ। ਹਾਂ, ਮੈਨੂੰ ਵੀ ਐਂ ਲੱਗਿਆ, ਮੈਂ ਚੱਲ ਜਵਾਕ ਲਾ ਲੈਂਦੇ ਹੋਣਗੇ, ਪੜ੍ਹੇ ਲਿਖੇ ਨੇਗੇ।
ਪਰ ਆਪਣੇ ਤਾਂ ਮਾਂ ਸੈਂਟ ਹੀ ਨਹੀਂ ਹੈਗਾ ਕੋਈ।
ਅੱਛਾ।
ਨਾਲ ਜਿੱਥੇ ਤੱਕ ਮੈਨੂੰ ਲੱਗਦਾ ਗਾ, ਜਿਹੜਾ ਇਹ ਸੈਂਟ ਹੈਗਾ ਇਹ ਹੈ ਵੀ ਬੰਦਿਆਂ ਵਾਲਾ, ਇਹ ਤਾਂ ਮੁੰਡੇ ਲਾਉਂਦੇ ਨੇ।
ਮੈਨੂੰ ਤਾਂ ਦੇਖ ਪੁੱਤ ਪਤਾ ਨਹੀਂ ਨਾ ਆਪਾਂ ਇਹੋ ਜਿਹੀ ਚੀਜ਼ ਵਰਤੀ ਆ, ਨਾ ਹੀ ਮੈਨੂੰ ਅਨਪੜ੍ਹ ਹੈਗੀ, ਮੈਨੂੰ ਪਤਾ ਹੈਗਾ।
ਤੇ
ਤੂੰ ਦੇਖ ਪੁੱਤ, ਗੌਰ ਕਰ ਤੂੰ।
ਨਾਲੇ ਇਹ ਮੈਨੂੰ ਕਹਿੰਦੀ ਮੇਰੇ ਫੋਨ 'ਚ ਰਿਚਾਰਜ ਕਰਾ ਦੇ, ਮੈਂ ਕਰਾਇਆ ਵਾ।
ਉਹ ਤਾਂ ਚੱਲ ਕਰਾਇਆ, ਕਿਉਂਕਿ ਹੁਣ ਰਸਤੇ 'ਚ ਕਈ ਵਾਰ ਬੱਸ ਤੇ ਲੇਟ ਵੇਟ ਹੋ ਜਾਂਦੀ ਹੈ, ਉਹ ਤਾਂ ਆਪਾਂ ਨੂੰ ਵੀ ਸੁੱਖ ਹੈ। ਕੋਈ ਨਹੀਂ, ਐਂ ਨਾ ਕੋਈ ਸੋਚ, ਮੈਂ ਤਾਂ ਇਹੀ ਕਹਿੰਦੀ ਕਰਾਇਆ ਕੋਈ ਨਹੀਂ, ਇਹਦੇ ਪੁੱਛਣ ਵਾਲੀ ਕੀ ਗੱਲ ਹੈ।
ਚਲ ਕੋਈ ਗੱਲ ਨਹੀਂ, ਮੈਂ ਜਾਣਾ ਫਿਰ, ਮੈਂ ਕਰਾਇਆ ਆਉਣਾ।
ਆਹੋ। ਕਰਾਇਆ ਫਿਰ। ਲੈ ਪੁੱਤ ਨੂੰ ਤਾਂ ਮੈਂ ਕਹਿ ਤਾ ਵੀ ਚੱਲ ਕਰਾਇਆ। ਇੱਕ ਗੱਲ ਹੈ, ਆਉਣ ਸਾਰ ਚਾਰਜ ਨੂੰ ਕਹਿਣ ਲੱਗ ਗਈ। ਗੱਲ ਮੇਰੇ ਪੁੱਤ ਦੀ ਵੀ, ਪਰ ਇਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਮੇਰੇ ਟੱਬਰ ਕੋਲੇ ਆਹ ਚੀਜ਼ ਹੈਗੀ ਹੈ ਕਿ ਹੈ ਨਹੀਂ। ਚਲੋ ਮੈਨੂੰ ਤਾਂ ਹੁਣ ਕੀ ਪਤਾ, ਇਹ ਤਾਂ ਇਹਨੂੰ ਧਿਆਨ ਰੱਖਣਾ ਪਊਗਾ। ਦੇਖ ਲਓ ਕੀ ਕਹਿੰਦਾ ਗਾ। ਚੱਲ।
ਰਿਚਾਰਜ ਤਾਂ ਮੈਂ ਕਰਾਇਆ ਇਹ 'ਤੇ ਫੋਨ 'ਚ, ਕਿਤੇ ਮੇਰੇ ਕੋਲ ਤਾਂ ਫੋਨ ਵੀ ਹੈ ਨਹੀਂ ਅਤੇ ਨਾ ਹੀ ਮੈਨੂੰ ਚਲਾਉਣਾ ਆਉਂਦਾ ਫੋਨ ਇੰਨਾ। ਕਿਤੇ ਇਹਨੇ ਫੋਨ 'ਚ ਪੈਸੇ ਕਿਸੇ ਨਾਲ ਫੋਨ 'ਤੇ ਗੱਲਾਂ ਕਰਨ ਵਾਸਤੇ ਤਾਂ ਨਹੀਂ ਪਵਾਏ? ਮੈਨੂੰ ਪਤਾ ਨਹੀਂ ਕਿਉਂ ਇਹ ਗੱਲ ਅਜੀਬ ਜਿਹੀ ਲੱਗ ਰਹੀ ਆ ਵੀ ਬੰਦੇ ਵਾਲੇ ਸੈਂਟ ਦੀ 'ਚੋਂ ਖੁਸ਼ਬੂ ਆ ਰਹੀ ਆ ਅਤੇ ਇੱਕ ਖੁਸ਼ ਜਿਹੀ ਆਈ ਹੈ ਜਦੋਂ ਦੀ ਆਈ ਹੈ। ਕੋਈ ਗੱਲ ਤਾਂ ਨਹੀਂ ਕਿਤੇ? ਓਏ ਨਾ ਨਾ, ਗੱਲ ਕੀ ਹੋਣੀ ਆ। ਪਰ ਨਹੀਂ ਯਾਰ, ਕਿਤੇ ਮੈਂ ਇਹਦੇ ਲਈ ਕੋਈ ਖਰਚੇ ਦਾ ਜ਼ਰੀਆ ਤਾਂ ਨਹੀਂ ਵੀ ਸਿਰਫ ਮੈਥੋਂ ਕਿਤੇ ਖਰਚਾ ਲੈ ਰਹੀ ਹੋਵੇ। ਇਹਨੇ ਵੀ ਆਪ ਨੇ ਵੀ ਕਿਹਾ ਸੀਗਾ ਵੀ ਮੈਂ ਵਿਆਹ ਤੋਂ ਬਾਅਦ ਪੜ੍ਹੂੰਗੀ। ਚੱਲ ਯਾਰ ਦੇਖਦੇ ਹਾਂ, ਮੈਂ ਤਾਂ ਸ਼ੱਕ ਜਿਹਾ ਹੋਣ ਲੱਗ ਗਿਆ ਤੇ ਇਹ ਵਿਆਹ ਨੂੰ ਵੀ ਕਿੰਨਾ ਕੁ ਟਾਈਮ ਹੋਇਆ, ਟਾਈਮ ਵੀ ਕਿਹੜਾ ਗਾ, ਐ ਨਹੀਂ ਪਤਾ ਕੀ ਤੋਂ ਕੀ ਬਣ ਜੇ। ਅੱਛਾ ਮੈਂ ਦੇਖਦਾ ਗੱਲ ਕਰਕੇ ਯਾਰ, ਤਬਲਾ ਚਬਲੀ ਲੱਗ ਗਈ।
ਹਾਂ, ਹੋਰ ਤਾਂ ਬਸ ਠੀਕ ਆ, ਤੂੰ ਦੱਸ।
ਹੈਲੋ। ਅੱਛਾ, ਤੁਹਾਡੀ ਸਹੇਲੀ ਹੈ ਕੋਈ?
ਹਾਂ, ਉਹਦੇ ਨਾਲ ਹੀ ਗੱਲਾਂ ਕਰੀ ਜਾਂਦੀ ਸੀ। ਤੇ ਤੁਸੀਂ ਐ ਭੱਜ ਕੇ ਕਾਹਤੋਂ ਫੋਨ ਫੜਿਆ ਮੇਰੇ ਤੋਂ?
ਨਹੀਂ ਨਹੀਂ, ਭੱਜਣਾ ਤਾਂ ਕੀ ਗੱਲ ਆ। ਨਹੀਂ ਨਹੀਂ, ਮੈਂ ਵੈਸੇ ਹੀ ਦੇਖ ਰਿਹਾ ਸੀ, ਮੈਨੂੰ ਲੱਗਿਆ ਜਿਵੇਂ ਕੋਈ ਮੁੰਡਾ ਗੱਲ ਕਰ ਰਿਹਾ ਹੋਵੇ।
ਹਾਂ, ਤੇ ਫਿਰ ਤੁਸੀਂ ਸ਼ੱਕ ਹੀ ਕਰ ਰਹੇ ਹੋ ਮੇਰੇ ਤੇ?
ਨਾ ਨਾ, ਸ਼ੱਕ ਨਹੀਂ ਕਰ ਰਿਹਾ, ਬਸ ਵੈਸੇ ਹੀ। ਨਹੀਂ, ਮੈਂ ਐਂ ਸੋਚ ਰਿਹਾ ਵੀ ਆਪਣੇ ਤਾਂ ਜਿਹੜਾ ਤੁਸੀਂ ਸੈਂਟ ਲਾਇਆ ਗਾ ਉਹ ਤਾਂ ਹੈ ਨਹੀਂ ਗਾ, ਅਤੇ ਫਿਰ।
ਕੋਈ ਨਹੀਂ, ਇਹ ਵੀ ਤੁਹਾਨੂੰ ਕਦੇ ਗੱਲ ਦੱਸ ਦੂੰਗੀ।
ਚਲੋ ਕੋਈ ਨਾ, ਦੱਸ ਦਿਓ। ਤੁਸੀਂ ਨਾ ਐਂ ਕਰੋ, ਮੈਂ ਤੁਹਾਨੂੰ ਐਂ ਕਹਿਣਾ ਗਾ ਵੀ ਆਪਾਂ ਕਿਤੇ ਘੁੰਮਣ ਫਿਰ ਚੱਲੀਏ ਕਿ ਤੁਸੀਂ ਕਾਲਜ ਹੀ ਜਾਓਗੇ ਹੁਣ ਵੀ?
ਹੂੰ। ਕੋਈ ਨਹੀਂ, ਪੇਪਰ ਹੋ ਜਾਣ ਦੋ, ਪੇਪਰਾਂ ਤੋਂ ਬਾਅਦ ਵਿਹਲੇ ਹੀ ਆ, ਫਿਰ ਚੱਲ ਵੜਾਂਗੇ।
ਜਦੋਂ ਦਾ ਆਪਣਾ ਵਿਆਹ ਹੋਇਆ ਗਾ, ਆਪਾਂ ਕਿਤੇ ਵੀ ਨਹੀਂ ਘੁੰਮ ਫਿਰ ਕੇ ਆਏ। ਤੁਹਾਨੂੰ ਵੀ ਕਿਤੇ ਇਹ ਨਾ ਲੱਗਦਾ ਹੋਵੇ ਵੀ ਇਹ ਬੰਦਾ ਅਨਪੜ੍ਹ ਜਿਹਾ ਗਾ ਵੀ ਮੈਨੂੰ ਕਿਤੇ ਲੈ ਕੇ ਨਹੀਂ ਜਾਂਦਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਤਾ ਹੀ ਆ ਮੈਨੂੰ ਵੀ ਘਰੇ ਆਪਣੀ ਕਬੀਲਦਾਰੀ ਹੈਗੀ।
ਹੂੰ।
ਮੰਮੀ ਤੋਂ ਬਿਨਾਂ ਤੁਸੀਂ ਦੋਨੇ, ਮੈਂ, ਤੂੰ ਤੇ ਮੰਮੀ ਕੰਮ ਕਰਦੇ ਹੋਗੇ, ਹੋਰ ਆਪਣੇ ਕਮਾਉਣ ਵਾਲਾ ਵੀ ਕਿਹੜਾ? ਉਤੋਂ ਤੁਸੀਂ ਮੇਰੇ ਕਾਲਜ ਦੀ ਫੀਸ ਵੀ ਤੁਸੀਂ ਭਰਦੇ ਹੋ।
ਹੂੰ, ਇਹ ਤਾਂ ਗੱਲ ਹੈਗੀ ਆ। ਬਸ।
ਤਾਂ ਕਰਕੇ ਕੋਈ ਨਹੀਂ, ਮਾੜੀ ਮੋਟੀ ਨਾਲੇ ਉਦੋਂ ਤੱਕ ਆਪਣੀ ਸੈਟਿੰਗ ਹੋ ਜੂਗੀ, ਠੀਕ ਆ? ਤੇ ਕੋਈ ਨਹੀਂ, ਆਪਾਂ ਫਿਰ ਘੁੰਮਣ ਚੱਲ ਵੜਾਂਗੇ, ਨਾਲੇ ਮੇਰੇ ਪੇਪਰ ਹੋ ਜਾਣਗੇ।
ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਆ।
ਹਮ।
ਮੈਂ ਤੁਹਾਨੂੰ ਇਹ ਕਹਿੰਦਾ ਸੀ, ਤੁਹਾਡੀ ਕਿੰਨੇ ਕੁ ਟਾਈਮ ਦੀ ਰਹਿ ਗਏ ਪੇਪਰ? ਇਹ ਕਦੋਂ ਪੈਣਗੇ ਤੁਹਾਡੇ ਪੇਪਰ ਹੁਣ?
ਬਸ ਇੱਕ ਅੱਧੇ ਦਿਨ ਤੱਕ ਸ਼ੁਰੂ ਹੋ ਜਾਣਗੇ ਪੇਪਰ।
ਮਤਲਬ ਹੁਣ ਤੁਸੀਂ 2-3 ਮਹੀਨੇ ਹੋਰ ਜਾਓਗੇ ਕਾਲਜ ਜੀ?
ਨਹੀਂ ਨਹੀਂ, 2-3 ਮਹੀਨੇ ਨਹੀਂ, ਬਸ ਜਦੋਂ ਐਗਜ਼ਾਮ ਹੋ ਗਏ ਨਾ, ਉਸਦੇ ਬਾਅਦ ਛੁੱਟੀਆਂ ਹੀ ਹੋ ਜਾਂਦੀਆਂ ਨੇ। ਜਦੋਂ ਰਿਜ਼ਲਟ ਆਊਗਾ, ਰਿਜ਼ਲਟ ਤੋਂ ਬਾਅਦ ਫਿਰ ਅਗਲੀ ਕਲਾਸ 'ਚ ਦੇਖੂੰਗੀ।
ਅੱਛਾ, ਵੀ ਇਹਦਾ ਮਤਲਬ ਤੁਸੀਂ ਫੇਰ ਵੀ ਜਾਇਆ ਕਰੋਗੇ ਕਾਲਜ, ਰੋਜ਼ ਬੱਸਾਂ 'ਚ ਜਾਇਆ ਕਰੋਗੇ?
ਹੂੰ, ਹੋਰ।
ਤੇ ਰੋਜ਼ ਤੁਸੀਂ ਐਂ ਨਵੇਂ ਕੱਪੜੇ ਪਾ ਕੇ ਡੇਲੀ ਜਾਇਆ ਕਰੋਗੇ?
ਤੇ ਹੋਰ, ਡੇਲੀ ਜਾਂਦੇ ਹੁੰਦੇ ਨੇ। ਆਹ ਇਸ ਤੋਂ ਬਾਅਦ ਫਿਰ ਅੱਗੇ ਕਲਾਸ 'ਚ ਦੇਖਾਂਗੇ, ਜੇ ਲੋੜ ਲੱਗਿਆ ਤਾਂ ਠੀਕ ਆ, ਨਹੀਂ ਫਿਰ ਕੋਈ ਨੌਕਰੀ ਵਗੈਰਾ ਦੇਖ ਲਾਂਗੇ।
ਹਾਂ ਚਲੋ, ਉਹ ਤਾਂ ਸਭ ਗੱਲਾਂ ਠੀਕ ਆ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਵੀ ਤੁਹਾਨੂੰ ਜਿਹੜਾ ਮੁੰਡਾ ਛੱਡ ਕੇ ਗਿਆ, ਉਹ ਮੁੰਡਾ ਹੈ ਕੌਣ ਸੀ?
ਹੂੰ। ਲੈ, ਤੁਸੀਂ ਤਾਂ ਫੇਰ ਉਹੀ ਗੱਲ ਕਰੀ ਜਾਂਦੇ ਹੋਗੇ। ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਤੁਹਾਡਾ ਦੋਸਤ ਹੀ ਆ ਉਹ।
ਦੇਖੋ, ਮੈਂ ਤੁਹਾਨੂੰ ਦੇਖਣ ਦੇ ਵਿੱਚ ਭੋਲਾ ਜਿਹਾ ਲੱਗਦਾ, ਪਰ ਮੈਂ ਇੰਨਾ ਭੋਲਾ ਵੀ ਨਹੀਂ ਹੈਗਾ ਵੀ ਮੈਨੂੰ ਪਤਾ ਨਾ ਲੱਗੇ ਮੇਰਾ ਦੋਸਤ ਕੌਣ ਆ ਤੇ ਕੌਣ ਨਹੀਂ ਆ।
ਐਵੇਂ ਨਹੀਂ। ਤੁਸੀਂ ਤਾਂ ਫਿਰ ਬਿਨਾਂ ਵਜ੍ਹਾ ਤੋਂ ਮੇਰੇ ਤੇ ਸ਼ੱਕ ਹੀ ਕਰਦੇ ਹੋ ਨਾ। ਉਹੀ ਗੱਲ ਫਿਰ ਸ਼ੱਕ ਦੀ ਆ ਗਈ।
ਇਹ ਸ਼ੱਕ?
ਮੈਂ ਤੁਹਾਨੂੰ ਕੀ ਦੱਸਾਂ ਹੁਣ ਮੈਂ।
ਅੱਛਾ। ਅੱਛਾ, ਤੁਸੀਂ ਜੋ ਵੀ ਕਰੋ ਤੇ ਮੈਂ ਉਹਨੂੰ ਦੇਖੀ ਜਾਵਾਂ, ਮੈਂ ਜੇ ਕੋਈ ਗੱਲ ਤੁਹਾਡੀ ਫੜੀ ਜਾਵੇ ਤਾਂ ਮੈਂ ਉਹਨੂੰ ਸ਼ੱਕ ਵੀ ਨਾ ਕਰਾਂ? ਸ਼ਾਬਾਸ਼ ਏ ਤੁਹਾਡੇ।
ਲੈ, ਗੱਲ ਫੜਨ ਵਾਲੀ ਗੱਲ ਹੈ ਕੀ ਸੀ, ਮੈਨੂੰ ਇਹ ਦੱਸ ਦਿਓ। ਮੈਂ ਕੁੜੀ ਨਾਲ ਫੋਨ ਕਰੀ ਜਾਂਦੀ ਸੀ, ਠੀਕ ਹੈ ਨਾ, ਗੱਲ ਫੋਨ।
ਆ ਫੜ ਆਹ ਤਾਂ ਠੀਕ ਆ ਤੁਹਾਡੀ ਗੱਲ, ਤੁਸੀਂ ਕਰ ਰਹੇ ਹੋ ਆਪਦੀ ਸਹੇਲੀ ਨਾਲ ਗੱਲ।
ਹਾਂ, ਤੇ ਫਿਰ ਤੁਸੀਂ ਫੋਨ ਕਿਵੇਂ ਫੜਿਆ ਅੱਗੇ?
ਹੁਣ ਮੈਂ ਮਤਲਬ ਉਹ ਤਾਂ ਦੇਖ ਰਿਹਾ ਸੀ ਵੀ ਮੈਨੂੰ ਲੱਗਿਆ ਜਿਵੇਂ
ਕਿਸੇ ਮੁੰਡੇ ਦਾ ਨਾ ਫੋਨ ਹੋਵੇ, ਆਹੀ ਲੱਗਿਆ ਨਾ ਤੁਹਾਨੂੰ।
ਵੀ ਹਾਂ ਵੀ ਜਿਹੜਾ ਮੁੰਡਾ
ਤਾਰ ਕੇ ਗਿਆ ਕਿਤੇ ਉਹਦਾ ਹੀ ਨਾ ਫੋਨ ਹੋਵੇ, ਹਨਾ?
ਹੂੰ ਲੈ, ਮੈਂ ਹੁਣ ਫਿਕਰ ਵੀ ਨਹੀਂ ਕਰ ਸਕਦਾ ਤੁਹਾਡੀ?
ਇਹ ਫਿਕਰ ਨਹੀਂ ਹੈਗੀ, ਇਹ ਸ਼ੱਕ ਹੈ ਬਿਨਾਂ ਵਜ੍ਹਾ ਤੋਂ ਕਰਨ ਵਾਲਾ।
ਜੇ ਮੈਨੂੰ ਨਹੀਂ ਲੱਗਦਾ ਵੀ ਇਹ ਸ਼ੱਕ ਆ ਬੰਦੇ ਵਾਲਾ, ਬੰਦੇ ਵਾਲਾ
ਮੇਰੀ ਗੱਲ ਸੁਣੋ, ਜਦੋਂ ਮੈਂ ਨਾ ਕਾਲਜ ਦੇ ਵਿੱਚੋਂ ਬਾਹਰੋਂ ਆਈ ਹਾਂ ਤੇ ਬਾਹਰੋਂ ਤੁਹਾਡਾ ਦੋਸਤ ਖੜਾ ਸੀਗਾ, ਠੀਕ ਆ ਨਾ, ਮੈਨੂੰ ਬੁਲਾਉਣ ਲੱਗਿਆ ਤਾਂ ਕਿ ਮੈਂ ਉਹਨੂੰ ਜਾਣਦੀ ਨਹੀਂ ਹੈਗੀ ਵੀ ਕੌਣ ਹੈ ਕੌਣ ਨਹੀਂ ਉਹ। ਮੈਨੂੰ ਕਹਿੰਦਾ ਸਤਿ ਸ਼੍ਰੀ ਅਕਾਲ ਭਾਬੀ। ਮੈਂ ਕਿਹਾ ਸਤਿ ਸ਼੍ਰੀ ਅਕਾਲ ਬਈ। ਤੇ ਮੈਂ ਕਿਹਾ ਤੁਸੀਂ ਕੌਣ? ਕਹਿੰਦਾ ਮੈਂ ਲੱਕੀ ਦਾ ਦੋਸਤ। ਕਹਿੰਦਾ ਤੁਸੀਂ ਘਰੇ ਜਾਣਾ, ਮੈਂ ਤੁਹਾਨੂੰ ਡ੍ਰੌਪ ਕਰ ਦਿੰਦਾ।
ਮੈਂ ਸਭ ਕੁਝ ਦੇਖਿਆ, ਮੈਂ ਸਭ ਕੁਝ ਦੇਖਿਆ। ਤੁਸੀਂ ਗੇਟ 'ਚ ਖੜ ਕੇ ਜਿਵੇਂ ਆਇਆ ਕਰਿਆ ਨਾ, ਉਹ ਕੋਈ ਅਣਜਾਣ ਬੰਦੇ ਨੂੰ ਨਹੀਂ ਆਪਾਂ ਕਰ ਸਕਦੇ। ਨਾਲੇ ਦੂਜੀ ਗੱਲ,
ਫੇਰ ਕੀ ਹੁੰਦਾ, ਬੰਦਾ ਡ੍ਰੌਪ ਕਰਕੇ ਗਿਆ, ਬਾਏ ਕਰਨ ਵਾਲੇ, ਹੋਰ ਕੀ ਹੋ ਗਿਆ?
ਸਾਡੇ ਨਹੀਂ ਇਹੋ ਜਿਹਾ ਕੁਝ ਚੱਲਦਾ ਐਂ ਕਰਨ ਦਾ, ਨਾਲੇ ਉਹ ਕਰਨ ਦਾ। ਮੈਨੂੰ ਨਹੀਂ ਇਹ ਸਭ ਕੁਝ ਚੰਗਾ ਲੱਗਿਆ। ਬੰਦਿਆਂ ਵਾਲਾ ਪਰਫਿਊਮ ਲਾ ਕੇ ਤੁਸੀਂ ਘਰੇ ਆ ਗਏ, ਉਹ ਪਰਫਿਊਮ ਜਿਹੜਾ ਆਪਣੇ ਹੈ ਵੀ ਨਹੀਂਗਾ। ਬਸ ਸਾਨੂੰ ਨਹੀਂ ਇਹੋ ਜਿਹਾ ਕੁਝ ਚੰਗਾ ਲੱਗਦਾ।
ਤੁਹਾਡਾ ਕੁਛ ਵੀ ਨਹੀਂ ਬਣ ਸਕਦਾ। ਤੁਸੀਂ ਤੁਹਾਡੇ ਕੋਲ ਨਾ ਸ਼ੱਕ ਤੋਂ ਬਿਨਾਂ ਹੋਰ ਕੋਈ ਗੱਲ ਹੀ ਨਹੀਂ ਹੈਗੀ। ਸਾਰਾ ਦਿਨ ਸ਼ੱਕ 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 ਬਸ।
ਮੈਨੂੰ ਸ਼ੱਕ ਨਹੀਂ, ਮੈਨੂੰ ਸ਼ੱਕ ਨਹੀਂ, ਯਕੀਨ ਕਹਿੰਦੇ ਨੇ ਇਹਨੂੰ। ਮਾਂ,
ਆਹ ਕਿਹੜਾ ਯਕੀਨ ਹੋਇਆ? ਇਹ ਤਾਂ 24 ਘੰਟੇ ਮੇਰੇ ਤੋਂ ਹੀ ਸ਼ੱਕ ਕਰਨ ਲੱਗੇ ਪਏ ਨੇ। ਕੋਈ ਨਹੀਂ, ਕਿੰਨਾ ਕੁ ਟਾਈਮ ਕਰ ਲੈਣਗੇ, ਅਸਲ ਸੱਚਾਈ ਤਾਂ ਉਹਨਾਂ ਨੂੰ ਪਤਾ ਲੱਗ ਹੀ ਜਾਣੀ ਹੈ। ਕੋਈ ਨਹੀਂ।
ਵੀ ਨਾ ਸਾਰਾ ਦਿਨ ਕਿਨਮਨ ਕਿਨਮਨ ਕਰੀ ਜਾਂਦਾ, ਕੀ ਹੋਇਆ?
ਮਾਂ,
ਹਾਂ ਪੁੱਤ।
ਮੈਂ ਇੱਥੇ ਚਾਚੇ ਹੋਰਾਂ ਨੂੰ ਪੁੱਛ ਕੇ ਆਉਣਾ ਵੀ ਕਿਹੜਾ ਮੁੰਡਾ ਸੀ ਜਿਹੜਾ ਆਪਣੇ ਬਾਹਰ ਮੂਹਰੇ ਮੋਟਰਸਾਈਕਲ ਤੇ ਆਇਆ ਸੀਗਾ।
ਪੁੱਤ, ਤੂੰ ਉਹੀ ਗੱਲ ਨੂੰ ਦਿਲ ਤੇ ਲਾਈ ਬੈਠਾਂਗਾ, ਮੈਂ ਤਾਂ ਆਖ ਕਿਤੇ ਭੁੱਲ ਭੱਲ ਗਿਆ ਹੁਣ।
ਕੋਈ ਤਾਂ ਸਮਝ ਲਓ ਇਸ ਘਰ ਦੇ ਵਿੱਚ ਮੈਨੂੰ। ਦੇਖ ਮਾਂ, ਨਾ ਤਾਂ ਤੂੰ ਇੰਨੀ ਹੁਸ਼ਿਆਰ ਆ ਤੇ ਨਾ ਮੈਂ ਇੰਨਾ ਹੁਸ਼ਿਆਰ ਆਂਗਾ। ਫੁੱਫੜ ਨੇ ਆਪਾਂ ਨੂੰ ਰਿਸ਼ਤਾ ਤਾਂ ਕਰਾਤਾ ਇਹੋ ਜਿਹੀ ਦਾ, ਇਹੋ ਜਿਹੀ ਪਤਾ ਨਹੀਂ ਕੀ ਕਰਕੇ ਜਾਊਗੀ, ਤੈਨੂੰ ਨਹੀਂ ਪਤਾ ਮਾਂ। ਮੈਂ ਟੈਲੀਵਿਜ਼ਨ 'ਚ ਦੇਖਦਾਗਾ, ਅੱਜ ਕੱਲ੍ਹ ਤਾਂ ਵੱਢ ਵੱਢ ਕੇ ਆਹ ਪਾਣੀ ਵਾਲੇ ਢੋਲਾਂ 'ਚ ਪਾ ਜਾਂਦੀਆਂ ਨੇ ਤੇ ਮੁੰਡੇ ਦਾ ਮੁੜ ਕੇ ਪਤਾ ਵੀ ਨਹੀਂ ਲੱਗਦਾ।
ਸਹੀ ਗੱਲ ਹੈ ਪੁੱਤ, ਸੁਣਦੀ ਤਾਂ ਮੈਂ ਵੀ ਆ, ਕਹਿੰਦੇ ਹੁੰਦੇ ਆ ਸਿਆਣੇ, ਸੁਣੀ ਸੁਣਾਈ ਗੱਲ ਮੈਂ ਵੀ ਤੈਨੂੰ ਕਰ ਦਿੰਦੀ। ਪਰ ਐਂ ਆ ਪੁੱਤ, ਇਹ ਬਾਹਰ ਬਾਹਰ ਕਰਦੀ ਆ ਪੜ੍ਹਾਈ ਕਰਕੇ, ਕਿਤੇ ਆਪਣੇ ਪੈਸੇ ਲਵਾ ਕੇ ਨਾ ਵਗ ਜੇ ਬਾਹਰ, ਕਿਤੇ ਆਪਾਂ ਝਾਕੀ ਜਾਈਏ।
ਉਹੀ ਤਾਂ ਗੱਲ ਕਰਦਾ ਮਾਂ ਮੈਂ ਤੈਨੂੰ। ਇਹ ਤਾਂ ਜਿਹੜੀ ਗੱਲ ਕਹੀ ਤੀ ਅੱਖਾਂ ਸਾਹਮਣੇ ਕੱਟਾ ਪਾਉਣ ਵਾਲੀ ਗੱਲ ਆ। ਇਹਨੂੰ ਬਾਹਰ ਮੂਹਰੇ ਮੈਂ ਮੋਟਰਸਾਈਕਲ ਦੇਖਿਆ ਥੱਲੋਂ ਦੀ, ਕੋਈ ਮੋਟਰਸਾਈਕਲ ਖੜਾ, ਇਹਨੇ ਇਹਨੂੰ ਕਿਹਾ ਬਾਏ, ਹੱਸ ਕੇ ਉਹਦੇ ਕੰਨੀ ਗਈ ਆ ਤੇ ਸ਼ਰੇਆਮ ਝੂਠ ਬੋਲ ਰਹੀ ਆ। ਮੈਂ ਕਿਹਾ ਕੌਣ ਸੀ? ਕਹਿੰਦੀ ਆ ਕਿ ਤੁਹਾਨੂੰ ਉਹ ਜਾਣਦਾ, ਮੈਂ ਉਹਨੂੰ ਜਾਣਦੀ ਨਹੀਂ। ਇਹ ਕਮਾਲ ਦੀ ਗੱਲ ਆ, ਬੰਦਾ ਨਾਲ ਚੜ੍ਹ ਕੇ ਆਇਆ ਹੋਵੇ, ਐ ਉੱਪਰੇ ਬੰਦੇ ਨਾਲ ਕਿਵੇਂ ਚੜ੍ਹ ਜੂਗਾ?
ਇਹ ਗੱਲ ਤਾਂ ਮੈਂ ਵੀ ਪੁੱਤ ਨੂੰ ਸਮਝਾਈ ਸੀ, ਚੱਲ ਨਿਆਣੀ ਆ, ਕਹਿੰਦੀ ਕਿ ਮੈਨੂੰ ਤਾਂ ਐਂ ਕਹਿਤਾ ਭਾਬੀ ਸਤਿ ਸ੍ਰੀ ਅਕਾਲ, ਮੈਂ ਕਹਿੰਦੀ ਸਤਿ ਸ੍ਰੀ ਅਕਾਲ ਮੰਨ ਕੇ ਕਹਿੰਦਾ ਲੈ ਭਾਬੀ ਮੈਂ ਤੈਨੂੰ ਘਰੇ ਛੱਡਿਆ ਉਹਨੇ। ਹੁਣ ਆਇਆ ਤਾਂ ਮੈਂ ਉਹਨੂੰ ਵੀ ਸਮਝਾਤਾ ਸੀ ਵੀ ਪੁੱਤ ਐ ਨਹੀਂ ਚੜ੍ਹਦੇ ਹੁੰਦੇ, ਪਰ ਤੇਰੀ ਗੱਲ ਵੀ ਸਿਆਣੀ ਆ, ਆਹ ਤਾਂ ਮੈਂ ਸੋਚੀ ਨਹੀਂ ਸੀ, ਪਤਾ ਨਹੀਂ।
ਪਾ ਦੀ ਗੱਲ ਆ ਮਾਂ, ਸਾਰੀ ਪਾ ਦੀ ਗੱਲ ਆ। ਤੂੰ ਹੁਣ ਐਂ ਦੇਖ ਕੇ ਦੇਖ, ਹੁਣ ਜੇ ਮੈਂ ਸੈਂਟ ਛਿੜਕਿਆ ਗਾ, ਜੇ ਹੁਣ ਮੇਰੇ ਨਾਲ ਕੋਈ ਬੰਦਾ ਖੜੂਗਾ ਜਾਂ ਮੇਰੇ ਨਾਲ ਉੱਠੂ ਬੈਠੂਗਾ ਜਾਂ ਕੁਛ ਵੀ ਆ, ਫੇਰ ਹੀ ਬੰਦੇ ਨਾਲ ਉਹੋ ਜਿਹੀ ਖੁਸ਼ਬੂ ਆਊਗੀ। ਇਹ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਮੈਂ ਹਲੇ ਪੁੱਛਿਆ ਵੀ ਤੇਰੇ 'ਚ ਬੰਦੇ ਵਾਲੇ ਸੈਂਟ ਦੀ ਖੁਸ਼ਬੂ ਕਿਵੇਂ ਆ ਰਹੀ ਆ? ਮੈਨੂੰ ਕਹਿੰਦੀ ਦੱਸੂਗੀ, ਮੈਂ ਤੁਹਾਨੂੰ ਫੇਰ ਦੱਸੂਗੀ। ਇਹ ਤਾਂ ਆਪਾਂ ਨੂੰ ਕੁਝ ਸਮਝਦੀ ਨਹੀਂ ਹੈਗੀ। ਉਹ ਨਾ ਤੂੰ ਇੰਨੀ ਹੁਸ਼ਿਆਰ ਆ ਤੇ ਮੈਂ ਵੀ ਅਨਪੜ੍ਹ ਆ, ਐਵੇਂ ਇੱਥੇ ਕੋਈ ਵੇਚ ਕੇ ਆਪਾਂ ਨੂੰ ਤੁਰ ਜੂਗਾ, ਫੇਰ ਬਾਅਦ ਚ ਝਾਕਾਂਗੇ, ਸਮਾਂ ਕੁਛ ਨਹੀਂ ਬਣਨਾ।
ਮੈਂ ਤੈਨੂੰ ਐਂ ਕਹਿੰਦੀ ਆ, ਤੇਰੇ ਚਾਚੇ ਤਾਇਆ ਕੋਲੇ ਪੁੱਛੇਗਾ ਨਾ, ਉਹ ਜ਼ਿਆਦਾ ਸ਼ੱਕ ਕਰਨਗੇ। ਇਹ ਤਾਂ ਤੈਨੂੰ ਊਂ ਵਿੜਕ ਰੱਖਣੀ ਪਊ ਪੁੱਤ, ਜਾਂ ਕਿਸੇ ਮੁੰਡੇ ਤੋਂ ਪੁੱਛ, ਪਰ ਚਾਚੇ ਤਾਇਆਂ ਕੋਲੇ ਨਾ ਜਾ।
ਬਸ ਮਾਂ, ਵਿਆਹ ਤਾਂ ਮੇਰੇ ਨਾਲ ਹੋਇਆਗਾ ਤੇ ਬਸ ਲੋਕਾਂ ਭਾਦੀ ਉਹ ਤਾਂ ਸਾਂਝੀ ਜਨਾਨੀ ਹੋ ਗਈ। ਮੈਂ ਕੋਈ ਉਹਦੇ ਨਾਲ ਗੱਲ ਨਹੀਂ ਕਰ ਸਕਦਾ ਖੁੱਲ ਕੇ। ਸਵੇਰੇ ਵਗ ਜਾਂਦੀ ਤਿਆਰ ਹੋ ਕੇ ਨਵੇਂ ਕੱਪੜੇ। ਮੈਂ ਉਹਨੂੰ ਕਿਹਾ ਵੀ ਤੁਸੀਂ ਤਾਂ ਇਸ ਹਿਸਾਬ ਨਾਲ ਫਿਰ ਰੋਜ਼ ਹੀ ਜਾਇਆ ਕਰੋਗੇ। ਕਹਿੰਦੀ ਹਾਂ, ਨਵੇਂ ਕੱਪੜੇ ਪਾ ਕੇ ਸਵੇਰੇ ਤਿਆਰ ਹੋ ਕੇ ਵਗ ਜਾਂਦੀ ਆ। ਨਾਲੇ ਬਾਹਰ ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈਗਾ, ਕੀ ਪਤਾ ਇਹੋ ਜਿਹੀ ਬਾਹਰ ਕਹਿੰਦੀ ਹੋਵੇ ਮੈਂ ਕੁਆਰੀ ਆ।
ਉਦੋਂ ਨਾ ਜਦੋਂ ਤੇਰਾ ਫੁੱਫੜ ਰਿਸ਼ਤਾ ਕਰਾਉਂਦਾ ਸੀ ਨਾ, ਮੈਂ ਤਾਂ ਨਾ ਕਰੀ ਸੀ ਵੀ ਅਸੀਂ ਗਾਹਾਂ ਪੜ੍ਹਾਉਂਦੇ ਨਹੀਂ। ਉਦੋਂ ਤਾਂ ਤੂੰ ਵੀ ਕਹਿਤਾ, ਕਹਿੰਦਾ ਨਾ ਮਾਂ ਕੀ ਹੁੰਦਾ, ਪੜ੍ਹਾਈ ਕਰਕੇ ਵੀ ਜਵਾਕ ਬਾਹਰ ਵਗ ਜਾਂਦੇ ਹੁੰਦੇ ਆ, ਕੋਈ ਨਹੀਂ ਵਿਆਹ ਤੋਂ ਬਾਅਦ ਕੀ ਹੁੰਦਾ।
ਦੁੱਧ ਦਾ ਹਿਸਾਬ ਤਾਂ ਕਰਨਾ ਹੀ ਜਾਣਦੇ ਮਾਂ ਆਪਾਂ, ਦੁੱਧ ਦਾ ਹਿਸਾਬ ਤਾਂ ਕਰਨਾ ਹੀ ਜਾਣਦੇ। ਉਹ ਮੈਨੂੰ ਤਾਂ ਐਸੀ ਪੜ੍ਹੀ ਲਿਖੀ ਆਊਗੀ, ਕਮ ਸੇ ਕਮ ਕੋਈ ਘਰ 'ਚ ਸਹਾਰਾ ਤਾਂ ਲੱਗ ਜੂਗਾ। ਉਹ ਤਾਂ ਫੁੱਫੜ ਵੀ ਕਹਿੰਦਾ ਸੀ ਟਿਊਸ਼ਨ ਤੇ ਲਾ ਲਾ ਦੀ ਜਵਾਕਾਂ ਨੂੰ ਇੱਥੇ, 5-5-10 ਹਜ਼ਾਰ ਰੁਪਏ ਮਹੀਨੇ ਦਾ ਹੀ ਕਮਾ ਲਿਆ ਕਰੂਗੀ, ਐਂ ਕਰ ਲਿਆ ਕਰੂਗੀ। ਇਹ ਤਾਂ ਆਪਣਾ ਖਰਚ ਕਰਾ ਰਹੀ ਆ। ਤੈਨੂੰ ਨਹੀਂ ਪਤਾ ਮਾਂ, ਅੱਜ ਕੱਲ੍ਹ ਕੁੜੀਆਂ ਬਹੁਤ ਹੁਸ਼ਿਆਰ ਨੇ, ਲਵਾ ਕੇ ਨਾ ਮੁੰਡਿਆਂ ਦੇ ਪੈਸੇ ਬਾਹਰ ਟੱਪ ਜਾਂਦੀਆਂ ਨੇ ਤੇ ਮੁੜ ਕੇ ਆਪਦੇ ਜਿਹੜਾ ਬੰਦਾ ਉਹ ਹੁੰਦਾ ਉਹਨੂੰ ਬਾਅਦ ਚ ਬੁਲਾ ਲੈਂਦੀਆਂ ਨੇ।
ਸਹੀ ਗੱਲ।
ਅੱਛਾ।
ਹਾਂ, ਮੈਂ ਨਹੀਂ ਚਾਹੁੰਦਾ ਵੀ ਆਪਣੇ ਨਾਲ ਇਹੋ ਜਿਹਾ ਕੁਝ ਹੋਵੇ।
ਨਾਲੇ ਤੈਨੂੰ ਪਤਾ ਪੁੱਤ, ਮੈਂ ਤਾਂ ਨਾ ਆ ਦੁੱਧ ਪਾ ਕੇ ਟਾਈਮ ਪਾਸ ਕਰਦੀ ਹਾਂ, ਚੁੱਲ੍ਹੇ ਦਾ ਤਾਂ ਖਰਚਾ ਤੋਰਦੀ ਹਾਂ। ਮੈਂ ਤਾਂ ਤੈਨੂੰ ਪਤਾ ਹੀ ਆ, 5 ਰੁਪਈਏ ਨਹੀਂ ਬਾਹਰ ਲਾ ਸਕਦੀ, ਪਰ ਇਹ ਤਾਂ ਐਵੇਂ ਨਹੀਂ ਪਤਾ ਕਹਿ ਦਿੰਦੀ ਖੜੀ 1000 ਰੁਪਈਆ ਦੇ ਦੇ, ਤੜਕੇ ਨੂੰ ਮੈਨੂੰ ਕਹਿ ਦੂਗੀ 2000 ਰੁਪਈਆ ਦੇ ਦੇ। ਜਾਂਦੀ ਪੜ੍ਹਨਾ ਹੈ, ਕੀ ਕਰਦੀ ਹੈ ਇਹ?
ਮਾਂ, ਤੂੰ ਐਂ ਕਰ, ਤੂੰ ਜਾ ਕੇ ਉਹਦੇ ਨਾਲ ਗੱਲ ਕਰ, ਉਹਨੂੰ ਕਹਦੇ ਵੀ ਅਸੀਂ ਤੈਨੂੰ ਰੱਖਣਾ ਹੈਗਾ, ਜੇ ਸਾਨੂੰ ਸੱਚੀ ਗੱਲ ਦੱਸਣੀ ਦੱਸ ਦੇ। ਮੈਂ ਉਹਨੇ ਆਂਢ ਗੁਆਂਢ 'ਚ ਪਤਾ ਕਰਦਾ, ਜੇ ਮੁੰਡੇ ਬਾਰੇ ਮੈਨੂੰ ਪਤਾ ਲੱਗ ਗਿਆ ਤਾਂ ਠੀਕ ਹੈ, ਨਹੀਂ ਮੈਂ ਨਹੀਂ ਇਹੋ ਜਿਹੀ ਨਾਲ ਰਹਿ ਸਕਦਾ ਬੇਫਾਲਤੂ ਦਾ।
ਆਂਢ ਗੁਆਂਢ 'ਚ ਕਿਉਂ ਫਰਕ ਪਵਾਉਣਾ ਨਾ, ਕਿਉਂ ਗੱਲਾਂ ਕਰਵਾਉਣਾ ਹੈ? ਤੇ ਉਹ ਆਪਦੇ ਫੁੱਫੜ ਨੂੰ ਬੁਲਾ ਲੈਂਦਾ।
ਨਾ ਮਾਂ, ਮੈਂ ਕੋਈ ਰਿਸ਼ਤੇਦਾਰ ਨਹੀਂ ਪਾਉਣੇ, ਜਦੋਂ ਲਾਵਾਂ ਮੈਂ ਲਈਆਂ ਨਾ ਤਾਂ ਮੈਂ ਆਪੇ ਨਿਬੇੜੂੰਗਾ।
ਅੱਛਾ।
ਤੂੰ ਜਾ ਕੇ ਉਹਦੇ ਨਾਲ ਗੱਲ ਕਰ ਬਸ, ਮੈਂ ਪਤਾ ਕਰਦਾ ਆਂਢ ਗੁਆਂਢ 'ਚ।
ਚੱਲ।
ਤੂੰ ਉਹਨੂੰ ਸਿੱਧੀ ਗੱਲ ਟਕਿਆ ਕੇ ਕਹਿ ਦੇ, ਕਹਦੇ ਮੇਰੇ ਮੁੰਡੇ ਨੂੰ ਇੰਨਾ ਭੋਲਾ ਨਾ ਸਮਝ, ਮੈਂ ਵੀ ਜੇ ਮੈਂ ਤੈਨੂੰ ਦੇਖਣ 'ਚ ਭੋਲੀ ਲੱਗਦੀ ਹੈ ਨਾ, ਜ਼ਬਾਨ ਸਾਡੀ ਬਹੁਤ ਵੱਡੀ ਲੱਗੀ ਹੈਗੀ, ਉਹ ਤੋਂ ਪੁੱਛ ਸਾਰਾ ਕੁਛ।
ਚੰਗਾ।
ਜਿੰਨਾ ਚਿਰ ਪਿਆਰ ਆ ਪਿਆਰ ਆ, ਜਿੰਨਾ ਚਿਰ ਨਫ਼ਰਤ ਆ, ਨਫ਼ਰਤ ਆ। ਜੇ ਕੋਈ ਗੱਲ ਮੇਰੀ ਮਾਂ ਨੂੰ ਨਹੀਂ ਦੱਸੂਗੀ ਨਾ, ਤੇ ਮੈਨੂੰ ਮੁੰਡੇ ਦਾ ਨਾਂ ਪਤਾ ਲੱਗਿਆ, ਮੈਂ ਨਹੀਂ ਰੱਖਦਾ ਇਹ ਜੀ ਨੂੰ, ਹੋਰ ਦੇ ਜਾਵੇ ਖਾਣ ਨੂੰ ਸਾਡਾ ਟੱਬਰ ਹੀ ਤੇ ਆਇਆ ਇਹਨੂੰ।
ਕੁੜੇ ਜੋਤੀ।
ਹਾਂ ਮੰਮੀ।
ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਆ, ਦੱਸੋ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ ਵੀ ਜਿਹੜਾ ਸਕੂਲ ਖਾਲ ਦਾ ਖੜਾ ਹੀ ਛੱਡ ਦੇ ਪਰੇ।
ਕਿਉਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀ, ਮੇਰੇ ਮੁੰਡੇ ਨੇ ਤਾਂ ਫਿਰ ਉਹੀ ਰੇਟਣ ਫੜ ਰੱਖਿਆ। ਉਹ ਕਹਿੰਦਾ ਮਾਂ ਇਹਨੂੰ ਸਮਝਾ ਲਾ ਵੀ ਮੈਂ ਉਦੋਂ ਤਾਂ ਲਾ ਬੈਠਾ ਸਕੂਲ, ਵੀ ਹੁਣ ਮੈਂ ਕਹਿਣਾ ਵੀ ਘਰ ਹੀ ਲੋਟ ਹੈ, ਘਰ ਹੀ ਟਿਊਸ਼ਨ ਟਾਸ਼ਨ ਲਾ ਲਿਆ ਕਰ ਜਵਾਕਾਂ ਨੂੰ।
ਮੈਂ ਕਿਹੜਾ ਮੰਮੀ ਆਪਦੇ ਵਾਸਤੇ ਪੜ੍ਹਦੀ ਆ, ਮੈਂ ਤਾਂ ਤੁਹਾਡੇ ਕਰਕੇ ਪੜ੍ਹਦੀ ਆ ਵੀ ਚੱਲ ਆਪਣੇ ਘਰ ਦੀ ਗਰੀਬੀ ਚੱਕੀ ਜਾਊਗੀ।
ਪੁੱਤ, ਇਹ ਤਾਂ ਕਰਮਾਂ ਦੀ ਹੁੰਦੀ ਆ, ਗਰੀਬੀ ਅਮੀਰੀ ਤਾਂ ਆਪਾਂ ਕੱਢ ਲਾਂਗੇ, ਪਰ ਆਇਆ ਨਾ ਆਪਾਂ ਨੂੰ ਇੱਜ਼ਤ ਪਿਆਰੀ ਆ। ਹਾਂ, ਤੈਨੂੰ ਪਤਾ ਹੀ ਆ ਮੇਰੇ ਲੱਕੀ ਦਾ ਸੁਭਾਅ ਬਹੁਤ ਉਹ ਆ, ਜੇ ਇਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਨਾ ਤੈਨੂੰ ਛੱਡਣਾ ਨਾ ਮੈਨੂੰ ਛੱਡਣਾ।
ਮੈਂ ਕਿਹੜਾ ਮੰਮੀ ਇੱਜ਼ਤ ਪੈਰਾਂ 'ਚ ਰੋਲਦੀ ਫਿਰਦੀ ਆ? ਨਾਲੇ ਗੱਲ ਕੀ ਹੋਈ ਹੈ, ਖੁੱਲ੍ਹ ਕੇ ਤਾਂ ਗੱਲ ਦੱਸ ਦਿਓ ਮੈਨੂੰ।
ਉਹ ਤਾਂ ਪੁੱਤ ਅੱਜ ਵਾਲੀ ਗੱਲ ਦਾ ਨਾ ਗੁੱਸਾ ਕਰੀ ਬੈਠਾ ਮੁੰਡੇ ਨੇ ਤਾਂ ਨਾ ਸਵੇਰ ਦਾ ਰਟਣ ਲਾ ਰੱਖਿਆ ਗਾ, ਮੈਂ ਪੁੱਛ ਕੇ ਹਟੂੰਗਾ, ਨਾਲੇ ਤੈਨੂੰ ਪਤਾ ਗਾ ਉਹਦੇ ਸੁਭਾਅ ਦਾ।
ਮੰਮੀ ਸੱਚੀ ਕਹਿੰਦੀ ਆ, ਮੈਂ ਉਹਨੂੰ ਜਾਣਦੀ ਨਹੀਂ ਹੈਗੀ, ਨਾ ਹੀ ਮੈਂ ਉਹਦਾ ਨਾਂ ਹੀ ਨਹੀਂ ਪੁੱਛਿਆ ਹੈਗਾ ਵੀ ਤੇਰਾ ਨਾਂ ਕੀ ਆ, ਵੀ ਮੈਨੂੰ ਦੱਸ ਦੇ, ਮੈਂ ਘਰੇ ਤਾਂ ਦੱਸ ਦੂੰਗੀ।
ਅੱਛਾ, ਤੈਨੂੰ ਉਹਦਾ ਨਾਂ ਦਾ ਵੀ ਨਹੀਂ ਪਤਾ?
ਨਹੀਂ।
ਮੋਟਰਸਾਈਕਲ ਤੇ ਤੂੰ ਬਹਿ ਗਈ, ਪਰ ਇਹ ਨਾ ਸਮਝੀ ਵੀ ਜੇ ਅਸੀਂ ਨਰਮ ਆ ਸਾਨੂੰ ਕੁਛ ਪਤਾ ਨਹੀਂ ਹੈਗਾ। ਜੇ ਅਸੀਂ ਨਰਮ ਆ ਨਾ, ਅਸੀਂ ਓਨੇ ਗਰਮ ਵੀ ਹੈਗੇ ਆ।
ਮੰਮੀ ਗਰਮ ਵਾਲੀ ਕਿਹੜੀ ਗੱਲ ਆ, ਨਾਲੇ ਮੈਂ ਕਿਹੜਾ ਕੁਛ ਗਲਤ ਕੀਤਾ ਹੈ?
ਆਹ ਗਲਤੀ ਕੋਈ ਹੈ, ਸਰੇਆਮ ਦਿਸੀ ਜਾਂਦੀ ਹੈ, ਇਹ ਤੇਰੀ ਗਲਤੀ ਹੈ। ਐਵੇਂ ਕਿਵੇਂ ਕੋਈ ਚੜਾ ਕੇ ਲੈ ਆਊਗਾ ਮੋਟਰਸਾਈਕਲ ਤੇ?
ਲੈ ਮੰਮੀ, ਉਹ ਤਾਂ ਕਹਿੰਦਾ ਮੈਂ ਲੱਕੀ ਦਾ ਦੋਸਤ ਆ, ਮੈਂ ਤਾਂ ਕਰਕੇ ਨਾਲ ਆ ਗਈ ਉਹਦੇ।
ਉਹੀ ਗੱਲ, ਭਾਵੇਂ ਲੱਖ ਅਗਲਾ ਲੱਕੀ ਦਾ ਦੋਸਤ ਹੈ, ਐ ਥੋੜੀ ਚੜੀਦਾ ਹੁੰਦਾ, ਇਹ ਵੀ ਸਮਝ ਸੋਚ ਕੇ ਚੜਦੇ ਆਪਾਂ।
ਚਲੋ ਠੀਕ ਆ ਮੰਮੀ, ਜੇ ਇੰਨੀ ਗੱਲ ਆ ਮੈਂ ਜਾਂ ਸਕੂਲ ਹੀ ਨਹੀਂ ਜਾਂਦੀ, ਕਾਲਜ ਨਹੀਂ ਜਾਂਦੀ, ਮੈਂ ਘਰੇ ਬਹਿ ਜਾਂਦੀ ਆ ਬਸ।
ਹਾਂ, ਆਹੀ ਗੱਲਾਂ ਤਾਂ ਤੂੰ ਭਾਲਦੀ ਐ, ਨਾਲੇ ਕਹਿੰਦੀ ਵੀ ਮੈਂ ਪੈਸੇ ਚਾਹੀਦੇ ਆ ਤੇ ਨਾਲੇ ਮੈਂ ਇੱਕ ਪੜ੍ਹਾਈ ਨਾ ਕਰਾਂ। ਮੈਂ ਤੈਨੂੰ ਜਦੋਂ ਕਹੀ ਜਾਂਦੀ ਆ ਵੀ ਟਿਊਸ਼ਨ ਰੱਖ ਲੈ ਜਵਾਕਾਂ ਦਾ, ਚਾਰ ਦੇ ਵੀ ਭਾਵੇਂ 10 ਜਵਾਕ ਲਾ ਲਾ।
2 ਰੁਪਈਏ ਆਉਂਦੇ ਹੋਣਗੇ।
ਮੰਮੀ, ਆ ਤੁਹਾਡੇ ਕੋਲ ਤਾਂ ਨਾ ਮਾਂ ਪੁੱਤਾਂ ਕੋਲ ਦੋਨਾਂ ਕੋਲ ਸ਼ੱਕ ਹੀ ਹੈ, ਸ਼ੱਕ ਤੋਂ ਬਿਨਾਂ ਤੁਹਾਡੇ ਕੋਲ ਕੋਈ ਗੱਲ ਨਹੀਂ ਹੈਗੀ। ਜੇ ਇੰਨਾ ਹੀ ਆ ਨਾ, ਮੈਂ ਆਪਦੇ ਪਿੰਡ ਹੀ ਵਗ ਜਾਂਦੀ ਹਾਂ।
ਨਾਲੇ ਤੈਨੂੰ ਪਤਾ ਨਾ, ਮੇਰੇ ਪੁੱਤ ਨੇ ਸੱਚ ਕਿਹਾ। ਮੇਰਾ ਪੁੱਤ ਭਾਵੇਂ ਕਿੰਨਾ ਹੀ ਨਰਮ ਹੈ, ਪਰ ਉਹ ਗੱਲ ਸੋਚ ਕੇ ਕਰਦਾ। ਉਹ ਕਹਿੰਦਾ ਨਾ, ਜਿਹੜੀ ਤੇਰੇ ਆਹ ਸੈੱਟ ਦੀ ਵਾਸਨਾ ਆਉਂਦੀ ਹੈ ਨਾ, ਇਹ ਮੁੰਡੇ ਲਾਉਂਦੇ ਹੁੰਦੇ ਨੇ। ਉਹ ਕੋਈ ਇੰਨਾ ਭੋਲਾ ਨਹੀਂ ਹੈਗਾ।
ਕਮਾਲ ਦੀ ਗੱਲ ਆ, ਜੇ ਮੁੰਡਿਆਂ ਦੇ ਕੁੜੀਆਂ ਨਹੀਂ ਲਾ ਸਕਦੀਆਂ?
ਕੁੜੀਆਂ ਕਿਵੇਂ ਲਾ ਲੈਣਗੀਆਂ? ਉਹ ਵੀ ਜੇ ਆਪਾਂ ਕੋਲੇ ਬੈਠਾਂਗੇ ਨਾ ਤਾਂ ਸਮੈਲ ਆਉਣੀ ਹੁੰਦੀ।
ਮੰਮੀ, ਤੁਸੀਂ ਪੁਰਾਣੇ ਰਿਵਾਜ ਦੇ ਕਾਹਤੋਂ ਹੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ ਦੋਨੇ?
ਅੱਛਾ।
ਤੇ ਤੁਹਾਨੂੰ ਇੰਨਾ ਹੀ ਆ ਨਾ, ਮੈਂ ਆਪਦੇ ਪਿੰਡ ਹੀ ਵਗ ਜਾਂਦੀ ਆ, ਤੁਸੀਂ ਰਹੋ ਇਕੱਲੇ।
ਹਾਂ ਹਾਂ, ਹੀ ਗੱਲ ਭਾਲਦੀ ਸੀ ਵੀ ਮੈਂ ਹਟਣਾ ਨਹੀਂ, ਪਰ ਪੇਕੀ ਵਗ ਜਾਂ ਤੁਰਦੀ ਲੱਗ, ਦੋ ਵਾਰੀ ਜਾ, ਮੈਂ ਤੈਨੂੰ ਰੋਕਦੀ ਨਹੀਂ ਹੈਗੀ, ਜਾਂ ਤੁਰਦੀ ਲੱਗ ਇੱਥੋਂ।
ਚਲੋ ਠੀਕ ਆ ਮੰਮੀ, ਜੇ ਆਹੀ ਗੱਲ ਆ ਨਾ, ਹੁਣ ਮੈਂ ਚੱਲੀ ਆ, ਫਿਰ ਮੈਂ ਆਉਣਾ ਵੀ ਨਹੀਂ ਹੈਗਾ ਕਦੇ।
ਆਹੋ, ਮੈਨੂੰ ਪਤਾ ਤਾਂ ਹੈਗਾ ਵੀ ਤੂੰ ਕਿਹਦੇ ਮਗਰ ਲੱਗ ਕੇ ਚੱਲੀ ਆ। ਨਾਲੇ ਮੇਰੀ ਗੱਲ ਸੁਣ ਲੈ, ਮੇਰੇ ਪੁੱਤ ਜਿੰਨਾ ਨਾ ਤੈਨੂੰ ਕਿਸੇ ਨੇ ਨਹੀਂ ਚਾਹਣਾ ਜਿੰਨਾ ਮੇਰਾ ਪੁੱਤ ਚਾਹੁੰਦਾ ਤੈਨੂੰ।
ਮੰਮੀ, ਮੈਂ ਕਿਸੇ ਮਗਰ ਲੱਗ ਕੇ ਨਹੀਂ ਚੱਲੀ, ਮੈਂ ਤੁਹਾਡੀਆਂ ਕਰਤੂਤਾਂ ਹੀ ਦੇਖ ਕੇ ਜਾਂਦੀ ਆ ਇੱਥੋਂ।
ਨਹੀਂ ਬਹਿ ਜਾ, ਨਹੀਂ ਬਹਿ ਜਾ, ਸਾਡੀਆਂ ਕਰਤੂਤਾਂ ਨਹੀਂ, ਤੂੰ ਆਪਦੀਆਂ ਕਰਤੂਤਾਂ ਬੰਨੀ ਚਾ ਮਾਰ।
ਚਲ ਠੀਕ ਆ ਮੰਮੀ, ਮੈਂ ਤੁਹਾਡਾ ਨਾ ਬਹਿਸ ਹੁੰਦੀ ਨਹੀਂ, ਮੈਂ ਜਾਂਦੀ ਆ ਆਪਦਾ।
ਜਾ ਵਗ ਜਾ, ਤੈਨੂੰ ਮੋੜਦੀ ਮੈਂ ਵੀ ਨਹੀਂ, ਦੇਖੂੰਗੀ ਤੈਨੂੰ ਕਿੰਨਾ ਕੁ ਪਾਰ ਲਾਉਣਗੇ ਆਹ ਜਿਹੜਾ ਨੇ ਮਗਰ ਲੱਗ ਕੇ ਘਰ ਛੱਡ ਕੇ ਜਾਨੀ ਆ। ਕੋਈ ਨਹੀਂ, ਇਹਦੀ ਵੀ ਲੀਰ ਲੀਰ ਚਕਾਉਂਗੀ। ਆ ਚੱਕ ਲੈ, ਚੱਕ ਲੈ, ਬੈਗ ਭਰ ਲੈ, ਕੋਈ ਲੀਰ ਨਾ ਛੱਡੀ ਮੇਰੇ ਘਰ 'ਚ। ਹਾਂ ਨਾ ਹੁਣ ਕੀ ਸੋਚਦੀ ਆ? ਵਗ ਜਾ, ਉਹ ਪਿਆਰਾ।
ਮੰਮੀ, ਰਾਹ ਤਾਂ ਮੈਨੂੰ ਵੀ ਦਿੰਦਾ ਹੈ, ਪਰ ਮੈਂ ਨਾ ਲੱਕੀ ਨੂੰ ਉਡੀਕਦੀ ਆ। ਜਦੋਂ ਲੱਕੀ ਕਹਿ ਦੂਗਾ ਨਾ ਮੈਨੂੰ ਇੱਥੋਂ ਵਗ ਜਾ, ਤਾਂ ਮੈਂ ਵਗ ਜੂੰਗੀ।
ਕਿਉਂ? ਲੈ ਉਹ ਆ ਗਿਆ ਮੇਰਾ ਮੁੰਡਾ ਵੀ। ਆ ਪੁੱਤ।
ਉਹ ਕੀ ਗੱਲ ਹੋ ਗਈ ਜੋਤੀ, ਕਿੱਥੇ ਜਾ?
ਪਿੰਡ ਜਾਂਦੀ ਆ।
ਪਿੰਡ?
ਆਹੋ।
ਕਿਉਂ?
ਤੇਰੀ ਨਾ ਮਾਂ ਨੇ ਮੈਨੂੰ ਕਿਹਾ ਵੀ ਇੱਥੇ ਅਸੀਂ ਇਹੋ ਜਿਹੇ ਨੂੰ ਰੱਖਦੇ ਨਹੀਂ ਹੈਗੇ, ਤਾਂ ਕਰਕੇ ਮੈਂ ਉਹਦੇ ਪਿੰਡ ਹੀ ਜਾਂਦੀ ਹਾਂ।
ਨਾ ਨਾ, ਨਹੀਂ ਮਾਂ, ਰਹਿਣ ਦੇ, ਕਿਤੇ ਜਾਣ ਦੀ ਲੋੜ ਨਹੀਂ।
ਕਿਉਂ, ਕੀ ਗੱਲ? ਮੈਂ ਤਾਂ ਸੱਚੀ ਕਹਿਨੀ ਆ, ਤੁਰਦੀ ਲੱਗ, ਇਹੋ ਜਿਹੀ ਤੋਂ ਕਰਾਉਣਾ ਵੀ ਕੀ ਆ ਆਪਾਂ।
ਉਹ ਮਾਂ ਨਹੀਂ, ਗੱਲ ਨੂੰ ਮੰਨੀਦਾ ਹੁੰਦਾ, ਕੋਈ ਨਾ।
ਤੂੰ ਨਾ ਹੁਣ ਤੱਕ ਤੇਰੀਆਂ ਹੀ ਸੁਣਦੀ ਆਈ ਆ, ਪਰ ਅੱਜ ਮੈਂ ਤੇਰੀ ਨਹੀਂ ਸੁਣਦੀ। ਜਾ ਭਾਈ, ਤੁਰਦੀ ਲੱਗ ਇੱਥੋਂ।
ਮਾਂ, ਗੱਲ ਨੂੰ ਪਹਿਲਾਂ ਪੂਰਾ ਨਾ ਜੜ ਤੱਕ ਜਾਈਦਾ ਹੁੰਦਾ ਐਵੇਂ।
ਕੀ ਜੜ ਚ ਜਾ ਤਾਂ ਬੜੀ, ਸਾਰਾ ਤਾਂ ਮੈਂ ਪਤਾ ਕਰ ਲਿਆ। ਜਦੋਂ ਇਹ ਮੰਨਦੀ ਨਹੀਂ ਕਿਸੇ ਗੱਲ ਦੀ, ਆਉਂਦੀ ਨਹੀਂ ਲੀ ਤੇ।
ਪਰ ਜਾ ਕੇ ਜਾਊਗੀ ਕਿੱਥੇ ਹੁਣ ਇਹ?
ਕਿਉਂ, ਕਿਤੇ ਮਰਜ਼ੀ ਜਾਵੇ। ਹਾਂ, ਜਿੱਥੇ ਸੈਂਟ ਸੁੰਟ ਜੇ ਲਾ ਕੇ ਆਈ ਹੈ, ਕਿਤੇ ਮਰਜ਼ੀ ਜਾਵੇ।
ਉਹ ਕੋਈ ਨਾ ਮਾਂ, ਜੇ ਕਿਤੇ ਗਲਤ ਹੈਗੀ ਵੀ ਹੈ ਨਾ, ਕੋਈ ਨਾ, ਆਪਾਂ ਮੌਕਾ ਦੇ ਦਾਂਗੇ, ਪਰ ਇਹਨੂੰ ਘਰੋਂ ਕੱਢਣ ਦਾ ਕੋਈ ਹੱਲ ਤਾਂ ਹੋਣਾ ਨਹੀਂ।
ਜਦੋਂ ਮੈਂ ਕਿਤੇ ਗਲਤ ਹੈ ਹੀ ਨਹੀਂ, ਮੈਂ ਉਹੀ ਮੰਨੀ ਜਾਵਾਂ।
ਦੇਖ, ਹਜੇ ਗਲਤੀ ਦਾ ਸਾਸ ਨਹੀਂ ਭੋਰਾ ਵੀ, ਤੁਰਦੀ ਲੱਗ।
ਕੋਈ ਨਾ ਮਾਂ, ਗੱਲ ਸੁਣ ਲਾ ਮਾਂ ਪਹਿਲਾਂ, ਅੱਧੀ ਗੱਲ ਇਹ ਗਲਤ ਹੈ ਨਹੀਂ ਗੀ। ਅਸਲ ਦੇ ਵਿੱਚ ਜਿਹਦੇ ਨਾਲ ਬਹਿ ਕੇ ਆਈ ਹੈ ਨਾ, ਉਹ ਰਾਜੂ ਹੈਗਾ।
ਤੂੰ ਨਾ ਪੜਦੇ ਨਾ ਪਾ, ਪਤਾ ਹੈ ਮੈਨੂੰ।
ਨਹੀਂ ਮਾਂ, ਸੱਚੀ ਪੜਦੇ ਨਹੀਂ ਪਾ ਰਿਹਾ। ਰਾਜੂ ਸੀ ਮੇਰਾ ਦੋਸਤ, ਉਹ ਕਹਿੰਦਾ ਮੈਂ ਕਾਹਲੀ ਸੀ ਉਦਣ ਕਹਿੰਦਾ।
ਆਦੀ ਭੈਣ ਨੂੰ ਉਤਾਰਨਾ ਲੈਣ ਆਇਆ ਸੀ, ਉਹ 5 ਮਿੰਟ ਲੇਟ ਹੋ ਗਈ। ਕਹਿੰਦਾ ਮੈਂ ਭਾਬੀ ਨੂੰ ਦੇਖ ਲਿਆ, ਸਤਿ ਸ਼੍ਰੀ ਅਕਾਲ ਬੁਲਾ ਕੇ ਮੈਂ ਤਾਰ ਗਿਆ, ਤੇ ਬਾਅਦ ਦੇ ਵਿੱਚ ਕਹਿੰਦਾ ਜੁੱਤੀ ਲੈਣ ਜਾਣਾ ਸੀ, ਤਾਂ ਕਰਕੇ ਬਸ ਮੈਂ ਵਾਪਸ ਹੋ ਗਿਆ।
ਹਾਂ, ਗੱਲ ਤਾਂ ਮੈਂ ਤੇਰੀ ਮੰਨ ਲਈ, ਸੁਣ ਲਈ, ਪਰ ਜਿਹੜੇ ਆ ਸੈਂਟ ਜੇ ਲਾਏ ਨੇ, ਇਹ ਕਿੱਥੋਂ?
ਉਹ ਮੰਮੀ, ਮੈਂ ਤੁਹਾਨੂੰ ਦੱਸਦੀ ਆ।
ਚੱਲ ਕੋਈ ਨਾ ਮਾਂ, ਇੱਕ ਅੱਧੀ ਗੱਲ ਤੇ ਤਾਂ ਪੜਦਾ ਪੈ ਵੀ ਗਿਆ ਜੇ, ਕੋਈ ਚੱਕਰ ਨਹੀਂ।
ਮੇਰੀ ਗੱਲ ਤਾਂ ਸੁਣ ਲਓ।
ਬਹਿ ਜਾ, ਬਹਿ ਜਾ, ਮੈਥੋਂ ਛਿੱਤਰ ਨਾ ਖਾ ਲਈ।
ਮੈਂ ਤਾਂ ਨਾ ਬਸ ਮਾਲ ਦੇ ਵਿੱਚ ਸੀਗੀ ਤੇ ਉਹ ਕੁੜੀਆਂ ਨਾਲ ਉਹਨਾਂ ਨੇ ਸਮਾਨ ਲੈਣਾ ਸੀਗਾ ਤੇ ਉੱਥੇ ਮੈਂ ਇਹਨਾਂ ਵਾਸਤੇ ਪਰਫਿਊਮ ਦੇਖਿਆ ਸੀਗਾ। ਆਹ ਦੇਖੋ, ਆਹ ਦੇ ਪਰਫਿਊਮ ਹਜੇ ਵੀ ਹੈਗਾ ਮੇਰੇ ਕੋਲ।
ਇੰਨਾ ਵਾਸਤੇ?
ਇਹ ਤਾਂ ਉਹੀ ਆ ਮਾਂ, ਇਹ ਤਾਂ ਮੇਰੇ ਵਾਸਤੇ ਲਿਆ ਨੇ।
ਮੈਂ ਤਾਂ ਬਸ ਉਹ ਮਾੜਾ ਜਿਹਾ ਲਾ ਕੇ ਦੇਖ ਲਿਆ ਸੀਗਾ।
ਆਪਾਂ ਤਾਂ ਮਾਂ ਫਿਰ ਬੇਫਾਲਤੂ ਦਾ ਸ਼ੱਕ ਕਰੀਏ ਤੇ।
ਉਹ ਵੀ ਤੇਰੇ ਕਹਿਣ ਤੇ, ਤੈਂ ਮੈਨੂੰ ਕਿਹਾ, ਮੈਂ ਤਾਂ ਬੋਲੀ।
ਬਸ ਮਾਂ, ਮੈਨੂੰ ਵੀ ਇਹ ਲੱਗਦਾ ਸੀਗਾ ਵੀ ਇਹ ਸਾਰਾ ਦਿਨ ਖਰੇ ਬਾਹਰ ਰਹਿੰਦੀ ਹੈ ਹਨਾ, ਵੀ ਚਲੋ ਪਹਿਰੇਦਾਰੀ ਰੱਖਣੀ ਜ਼ਰੂਰੀ ਆ।
ਪਰ ਪੁੱਤ, ਕਹਿੰਦੇ ਹੁੰਦੇ ਨਾ, ਜੇ ਕੋਈ ਬੁੜੀ ਬਾਹਰ ਵੀ ਜਾਂਦੀ ਹੈ ਨਾ ਕੰਮ ਧੰਦੇ, ਉਹਦਾ ਕੋਈ ਐ ਨਹੀਂ ਹੁੰਦਾ ਵੀ ਉਹ ਗਲਤੀ ਹੁੰਦੀ ਹੈ। ਨਹੀਂ, ਉਹ ਆਪਦੀ ਲਈ ਤੇ ਸਹੀ ਹੁੰਦੀ ਹੈ।
ਹਾਂ ਮਾਂ, ਮੈਂ ਇਹ ਗੱਲ ਹੁਣ ਸਮਝ ਗਿਆ ਵੀ ਹਰ ਕੋਈ ਗਲਤ ਨਹੀਂ ਹੁੰਦਾ, ਪਰ ਮੈਨੂੰ ਪਤਾ ਨਹੀਂ ਕਿਉਂ ਲੱਗਦਾ ਸੀ ਵੀ ਮੈਂ ਅਨਪੜ੍ਹ ਹਾਂ ਖਰੇ ਹਨਾ, ਵੀ ਦੇਖਣ 'ਚ ਚੰਗਾ ਨਹੀਂ ਹੈਗਾ, ਤੇ ਬਾਹਰ ਬਹੁਤ ਮੁੰਡੇ ਸੋਹਣੇ ਸੋਹਣੇ ਨੇ, ਤਾਂ ਕਰਕੇ ਸ਼ੱਕ ਜਿਹਾ ਕਰਨ ਲੱਗ ਗਿਆ ਸੀ ਬਸ।
ਮੰਮੀ, ਇਹੋ ਜਿਹੀ ਗੱਲ ਹੋਰ ਵੀ ਕਦੇ ਹੋ ਸਕਦੀ ਆ, ਤੁਸੀਂ ਦੇਖ ਲਓ, ਮੈਂ ਵਗ ਜਾਂਦੀ ਹਾਂ ਹੁਣੀ।
ਨਹੀਂ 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 ਜੋਤੀ, ਮੈਥੋਂ ਗਲਤੀ ਹੋ ਗਈ।
ਨਹੀਂ ਪੁੱਤ, ਇਹ ਗਲਤੀ ਹੋ ਗਈ ਮੈਥੋਂ, ਕਿਉਂਕਿ ਮੈਂ ਵੀ ਅਨਪੜ੍ਹ ਸੀ। ਅਨਪੜ੍ਹ ਦੇ ਮਗਰ ਲੱਗ ਕੇ ਮੈਂ ਵੀ ਉਹੋ ਜਿਹੀ ਗੱਲ ਸੋਚੀ, ਪਰ ਮੈਂ ਐ ਨਹੀਂ ਸੋਚਿਆ ਵੀ ਔਰਤ ਔਰਤ ਦੀ ਵੀ ਸਮਝ ਸਕਦੀ ਹੈ ਗੱਲ। ਪਰ ਇਹਨੇ ਤਾਂ ਨਾ ਮੈਨੂੰ ਵੀ ਭੜਕਾਤਾ। ਪਰ ਤੈਨੂੰ ਪਤਾ ਕਿਉਂ ਭੜਕੀ ਮੈਂ? ਇੱਥੇ ਪੁੱਤ ਦੀ ਮਾਂ ਗੀ, ਹੋ ਹੀ ਜਾਂਦਾ ਗੁੱਸਾ।
ਚੱਲ ਕੋਈ ਨਹੀਂ ਮੰਮੀ, ਆ ਮਾਫ ਕਰਨ ਵਾਲੀ ਤਾਂ ਕਿਹੜੀ ਗੱਲ ਆ।
ਕਿਉਂਕਿ ਜੋਤੀ, ਸਾਡਾ ਘਰ ਨਾ ਮਸਾਂ ਮਸਾਂ ਬਸਿਆ ਹੈਗਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਪਿੰਡ 'ਚ ਕੋਈ ਇਹੋ ਜਿਹੀ ਬੇਇੱਜ਼ਤੀ ਹੋਵੇ, ਤੇ ਮੁੜ ਕੇ ਤੈਨੂੰ ਪਤਾ ਫਿਰ ਬੰਦੇ ਦਾ ਮਰਨ ਹੋ ਜਾਂਦਾ ਜਦੋਂ ਇਹੋ ਜਿਹੀਆਂ ਗੱਲਾਂ ਲੋਕਾਂ 'ਚ ਹੋਣ ਲੱਗ ਜਾਣ ਨਾ। ਸਾਡੀ ਇੱਜ਼ਤ ਤਾਂ ਤੇਰੇ ਹੱਥ 'ਚ ਆ, ਜਿੰਨੇ ਚਿਰ ਤੂੰ ਚਾਹੇ ਰੱਖ ਸਕਦੀ ਹੈ ਤੇ ਜਦੋਂ ਚਾਹੇ ਤੂੰ ਵਿਗਾੜ ਸਕਦੀ ਹੈ।
ਨਾਲੇ ਪੁੱਤ, ਕਿੱਡਾ ਹੀ ਗਰੀਬ ਹੋਵੇ, ਉਹਨੂੰ ਇੱਜ਼ਤ ਪਿਆਰੀ ਹੁੰਦੀ ਆ। ਇਹ ਨਹੀਂ ਹੁੰਦਾ ਵੀ ਆਪਾਂ ਨੂੰ ਪੈਸੇ ਦਾ ਮਹੱਤਵ ਹੈ, ਨਹੀਂ, ਆਪਾਂ ਨੂੰ ਇੱਜ਼ਤ ਦਾ ਪਿਆਰ ਹੈ। ਜਿੰਨੀ ਇੱਜ਼ਤ ਮਿਲੂਗੀ ਨਾ, ਓਨੀ ਹੀ ਚੰਗਾ।
ਨਹੀਂ ਮਾਂ, ਇਹ ਵੀ ਆਪਣੇ ਵਾਸਤੇ ਹੀ ਕਰ ਰਹੀ ਆ। ਇਹਨੂੰ ਵੀ ਐਂ ਵੀ ਜਿਵੇਂ ਕੁਛ ਲੱਗ ਜੂਗੀ ਤਾਂ ਆਪਣੇ ਘਰ ਦੀ ਜੂਨ ਸੁਧਰ ਜੂਗੀ। ਨਹੀਂ, ਇਹਨੂੰ ਵੀ ਕੀ ਲੋੜ ਆ, ਇਹ ਵੀ ਹੋਰਾਂ ਬਹੂਆਂ ਵਾਂਗੂ ਘਰੇ ਬਹਿ ਕੇ ਸਾਰ ਹੀ ਸਕਦੀ ਆ।
ਸਹੀ ਗੱਲ ਹੈ ਪੁੱਤ। ਚੱਲ ਪੁੱਤ, ਮੈਨੂੰ ਮਾਫ ਕਰ ਦੇ ਧੀਏ। ਚੰਗਾ
ਕੋਈ ਨਹੀਂ ਮੰਮੀ।
ਲੈ ਪੁੱਤ, ਮੈਂ ਰੋਟੀ ਬਣਾਉਣੀ ਆ, ਤੁਸੀਂ ਬੈਠੋ।
ਠੀਕ ਆ ਮਾਂ, ਕਰ ਲਾ ਮੈਂ ਫਿਰ। ਚੱਲ ਜੋਤੀ, ਅੰਦਰ ਆ ਜਾ।